ਭਰਾਵੋ, ਸਾਡਾ ਕਸੂਰ ਤਾਂ ਦੱਸ ਦਿਓ ਕੀ ਆ, ਕਾਹਤੋਂ ਨਹੀਂ ਖੇਡਦੇ? ਸਾਈਆਂ ਤੁਹਾਨੂੰ ਪਾਈਆਂ ਹੋਈਆਂ, ਪੈਸੇ ਲੱਖਾਂ ਰੁਪਈਆ ਖਰਚਦਾ, ਸਾਨੂੰ ਬੇਵਕੂਫ ਬਣਾਈ ਜਾਂਦੇ। ਕਿੰਨੇ ਦਰਸ਼ਕ ਬੈਠੇ ਆ, ਮੈਚ ਦੋ ਹੋਏ ਆ, ਫੇਰ ਦੇ ਆਏ ਆ। ਮਿੰਟ ਪੰਜ ਦਿੱਤੇ, ਜੇ ਨਹੀਂ ਖੇਡਣਾ ਤਾਂ ਬਾਈ ਟੀਮ ਕੱਟ ਦੇਣੀ ਆ, ਸਾਡਾ ਸਟੈਂਡ ਕਲੀਅਰ ਆ।
ਹਾਂਜੀ।
ਮਿੰਟ ਪੰਜ ਦਿੱਤੇ ਆ ਬਾਈ, ਪੰਜਾਂ ਮਿੰਟਾਂ ਬਾਅਦ ਅਸੀਂ ਟੀਮ ਕੱਟ ਦੇਣੀ ਆ। ਬਸ ਹੂਟਰ ਲਵਾ ਦੇ। ਇਹ ਬਾਈ ਆਪਣਾ ਪੱਖ ਰੱਖਦੇ ਆ, ਆਪਾਂ ਇਹਨਾਂ ਦਾ ਪੱਖ ਦੀ ਸੁਣ ਲਗੇ। ਲੈ ਬੋਲੋ ਫਿਰ।
ਕੋਈ ਨਹੀਂ, ਪਿਆਰ ਨਾਲ ਯਾਰ ਪਲੀਜ਼, ਸਾਰੇ ਰਲ ਮਿਲ ਕੇ ਆਪਾਂ ਸਾਰੇ ਭਰਾ ਇੱਕ ਦੂਜੇ ਦੇ ਯਾਰ।